ਜਿਵੇਂ ਹੀ ਤੁਹਾਨੂੰ ਲੱਗੇ ਕਿ ਤੁਹਾਡੇ ਤੇ ਹਮਲਾ ਹੋਣ ਵਾਲਾ ਹੈ, ਜਿਵੇਂ ਹੀ ਤੁਹਾਨੂੰ ਲੱਗੇ ਕਿ ਕੋਈ ਡਰੋਨ, ਮਿਜ਼ਾਈਲ ਡਿੱਗਣ ਵਾਲੀ ਹੈ, ਤੇ ਤੁਸੀਂ ਇਹਨਾਂ ਪੰਜ ਚੀਜ਼ਾਂ ਦਾ ਖਿਆਲ ਰੱਖਣਾ ਹੈ, ਤੁਹਾਡਾ ਕੁਝ ਵੀ ਨਹੀਂ ਹੋਵੇਗਾ। ਪ੍ਰਸ਼ਾਸਨ ਵੱਲੋਂ ਜਾਰੀ ਇਸ ਐਡਵਾਈਜ਼ਰੀ ਨੂੰ ਸਮਝ ਲਓ, ਇਹ ਪੰਜ ਪੁਆਇੰਟਸ ਧਿਆਨ ਦੇ ਨਾਲ ਸੁਣ ਲਵੋ, ਸ਼ੇਅਰ ਕਰ ਦਿਓ ਅਤੇ ਬਾਕੀਆਂ ਨੂੰ ਦੱਸ ਦਿਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਹਰ ਕੋਈ ਡਰਿਆ ਹੋਇਆ ਹੈ ਕਿ ਖਰੇ ਕੀ ਹੋ ਰਿਹਾ ਹੈ, ਖਰੇ ਕਿਹਦਾ ਨੁਕਸਾਨ ਹੋ ਜਾਵੇ। ਹਰ ਕੋਈ ਜਿਹੜਾ ਹੈ ਉਹ ਆਪਣਾ ਆਪਣਾ ਬਚਾਅ ਕਰ ਰਿਹਾ ਹੈ, ਪਰ ਬਹੁਤ ਸਾਰੇ ਲੋਕ ਜੋ ਪ੍ਰਸ਼ਾਸਨ ਦੀ ਐਡਵਾਈਜ਼ਰੀ ਨੇ ਉਹਨਾਂ ਨੂੰ ਨਹੀਂ ਮੰਨਦੇ, ਪਰ ਉਸ ਨੂੰ ਮੰਨਣਾ ਬੇਹੱਦ ਜ਼ਰੂਰੀ ਹੈ ਕਿਉਂਕਿ ਪ੍ਰਸ਼ਾਸਨ ਜੋ ਕੁਝ ਕਰ ਰਿਹਾ ਹੈ ਤੁਹਾਡੇ ਫਾਇਦੇ ਲਈ ਕਰ ਰਿਹਾ ਹੈ ਤੇ ਕਿਤੇ ਵੀ ਪੈਨਿਕ ਹੋਣ ਦੀ ਗੱਲ ਨਹੀਂ ਹੈ ਕਿਉਂਕਿ ਸਾਡਾ ਸਿਸਟਮ, ਸਾਡਾ ਡਿਫੈਂਸ ਸਿਸਟਮ ਬਿਲਕੁਲ ਸਟਰੋਂਗ ਹੈ। ਹੁਣ ਤੁਹਾਨੂੰ ਕੁਝ ਪੁਆਇੰਟਸ ਦੱਸਦੇ ਹਾਂ ਜਿਸ ਦਾ ਤੁਸੀਂ ਖਿਆਲ ਰੱਖਣਾ ਹੈ। ਜੀ ਹਾਂ, ਸਭ ਤੋਂ ਪਹਿਲਾਂ ਤਾਂ ਜੋ ਐਡਵਾਈਜ਼ਰੀ ਜਾਰੀ ਹੋਈ ਹੈ ਉਹ ਤੁਹਾਨੂੰ ਮੈਂ ਉਹ ਦੱਸ ਦਿੰਦੀ ਹਾਂ, ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਰਾਜੌਰੀ ਦੇ ਵੱਲੋਂ ਪਬਲਿਕ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਹੋਈ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਦੱਸਿਆ ਗਿਆ ਹੈ ਕਿ shift to the ground floor, ਮਤਲਬ ਤੁਸੀਂ ਗਰਾਊਂਡ ਫਲੋਰ ਤੇ ਜ਼ਿਆਦਾ ਰਹਿਣਾ ਹੈ। ਮਤਲਬ ਕਿ ਜੇਕਰ ਤੁਹਾਡਾ ਦੋ ਮੰਜ਼ਿਲਾ ਘਰ ਬਣਿਆ ਹੋਇਆ ਹੈ ਤਾਂ ਤੁਸੀਂ ਟਰਾਈ ਕਰਨਾ ਹੈ ਕਿ ਤੁਸੀਂ ਜੋ ਹੈ ਉਹ ਗਰਾਊਂਡ ਫਲੋਰ ਤੇ ਹੀ ਰਹੋ, ਤੁਸੀਂ ਉੱਪਰ ਨਾ ਜਾਵੋ। ਤੇ ਜੇਕਰ ਤੁਹਾਡਾ ਇੱਕੋ ਹੀ ਫਲੋਰ ਹੈ ਤੇ ਜੋ ਅਗਲੀ ਚੀਜ਼ ਕਹੀ ਗਈ ਹੈ ਕਿ ਜੇਕਰ ਤੁਹਾਡਾ ਇੱਕੋ ਹੀ ਫਲੋਰ ਹੈ, ਮਤਲਬ ਅੱਗੇ ਤੁਹਾਡੇ ਦੋ ਮੰਜ਼ਿਲਾ ਘਰ ਨਹੀਂ ਹੈ, ਤੇ ਤੁਸੀਂ ਜੋ ਹੈ ਉਹ ਆਪਣੇ ਜਿਹੜਾ ਘਰ ਹੈ ਉਸ ਦੇ ਉੱਤੇ ਸੈਂਡ ਬੈਗਸ ਜਾਂ ਕਹਿ ਲਓ ਸੋਇਲ ਬੈਗਸ ਰੱਖ ਦੇਣਾ ਹੈ। ਉਹ ਇੰਜ ਹੈ ਕਿ ਜਿਵੇਂ ਬੋਰੀਆਂ ਦੇ ਵਿੱਚ ਮਿੱਟੀ ਜਾਂ ਸੀਮੈਂਟ ਭਰ ਕੇ ਜਿਹੜਾ ਹੈ ਤੁਸੀਂ ਆਪਣੇ ਛੱਤਾਂ ਦੇ ਉੱਤੇ ਰੱਖ ਦੇਵੋ ਤਾਂ ਕਿ ਜੇਕਰ ਕੋਈ ਡਰੋਨ ਜਾਂ ਕੋਈ ਮਿਜ਼ਾਈਲ ਡਿੱਗਦੀ ਹੈ ਤੇ ਤੁਹਾਡਾ ਜਿਹੜਾ ਹੈ ਉਹ ਬਚਾ ਸਕੇ। ਅੱਗੇ ਕਿਹਾ ਹੈ ਕਿ take shelter in the bunkers, ਮਤਲਬ ਤੁਸੀਂ ਬੰਕਰਸ ਦੇ ਵਿੱਚ ਜਾ ਸਕਦੇ ਹੋ। ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੰਕਰ ਸ਼ੈਲਟਰ ਹੁਣ ਬਣ ਗਏ ਨੇ ਜੋ ਤੁਹਾਡੇ ਰੱਖਿਆ ਦੇ ਲਈ ਬਣੇ ਗਏ ਨੇ, ਤੁਹਾਡੀ ਸੁਰੱਖਿਆ ਦੇ ਲਈ ਬਣੇਗਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਘਰ ਇੰਨਾ ਸੇਫ ਨਹੀਂ ਹੈ ਤਾਂ ਤੁਸੀਂ ਉਹਦੇ ਵਿੱਚ ਜਿਹੜਾ ਉਹ ਜਾ ਸਕਦੇ ਹੋ। ਅੱਗੇ ਕਿਹਾ ਗਿਆ ਕਿ ਆਪਣੇ ਘਰ ਦਾ ਜਿਹੜਾ ਗੈਸ ਵਗੈਰਾ ਹੈ ਉਸ ਨੂੰ ਜੋ ਹੈ ਤੁਸੀਂ ਬੰਦ ਰੱਖਣ ਦੀ ਕੋਸ਼ਿਸ਼ ਕਰੋ, ਮਤਲਬ ਕਿ ਉਸ ਨੂੰ ਸਵਿਚ ਆਫ ਕਰ ਦਿਓ, ਚਾਹੇ ਉਹ ਬਿਜਲੀ ਉਪਕਰਨ ਹੈ ਚਾਹੇ ਗੈਸ ਸਿਲੰਡਰ ਹੈ, ਇਸ ਨੂੰ ਤੁਸੀਂ ਬੰਦ ਰੱਖੋ ਤਾਂ ਕਿ ਕਿਉਂਕਿ ਜਦੋਂ ਵੀ ਕੋਈ ਧਮਾਕਾ ਹੁੰਦਾ ਹੈ ਤੇ ਇਹਨਾਂ ਦੇ ਫਟਣ ਦਾ ਸਭ ਤੋਂ ਜ਼ਿਆਦਾ ਖਤਰਾ ਹੁੰਦਾ ਹੈ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਤੁਸੀਂ ਬੰਦ ਰੱਖੋ। ਅੱਗੇ ਕਿਹਾ ਗਿਆ ਹੈ ਕਿ ਜਿਹੜਾ ਜਿਵੇਂ ਜੇਕਰ ਤੁਸੀਂ ਕਿਤੇ ਬਾਹਰ ਹੋ, ਲੱਗਦਾ ਕਿ ਕੋਈ ਧਮਾਕਾ ਹੋ ਰਿਹਾ ਹੈ ਤੇ ਤੁਸੀਂ ਸਿੱਧਾ ਲੇਟ ਜਾਣਾ ਹੈ ਅਤੇ ਆਪਣੇ ਸਿਰ ਨੂੰ ਸਭ ਤੋਂ ਪਹਿਲਾਂ ਢੱਕਣਾ ਹੈ ਕਿਉਂਕਿ ਸਿਰ ਤੇ ਹੀ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਸੱਟ ਵੱਜਣ ਦਾ ਖਤਰਾ ਜਿਹੜਾ ਹੈ ਉਹ ਹੁੰਦਾ ਹੈ। ਅਗਲਾ ਪੁਆਇੰਟ ਕਿਹਾ ਗਿਆ ਹੈ ਕਿ ਆਪਣੀ ਐਮਰਜੈਂਸੀ ਕਿੱਟ ਨੂੰ ਜਿਹੜਾ ਹੈ ਉਹ ਰੱਖੋ ਆਪਣੇ ਕੋਲ। ਇਸ ਐਮਰਜੈਂਸੀ ਕਿੱਟ ਦੇ ਨਾਲ ਤੁਹਾਡਾ ਬਚਾਅ ਹੋਵੇਗਾ। ਐਮਰਜੈਂਸੀ ਕਿੱਟ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਵੀਡੀਓ ਬਣਾਈ ਹੈ ਕਿ ਉਹਦੇ ਵਿੱਚ ਬਹੁਤ ਸਾਰਾ ਖਾਣ ਪੀਣ ਦੀਆਂ ਚੀਜ਼ਾਂ ਹੋ ਸਕਦੀਆਂ ਨੇ, ਪਾਣੀ ਦੀ ਬੋਤਲ ਹੋ ਸਕਦੀ ਹੈ, ਟਾਰਚ ਹੋ ਸਕਦਾ ਹੈ, ਤੁਹਾਡਾ ਮੋਬਾਈਲ ਫੋਨ, ਤੁਹਾਡਾ ਚਾਰਜਰ, ਤੁਹਾਡੇ ਕੁਝ ਡਾਕੂਮੈਂਟਸ ਹੋ ਸਕਦੇ ਨੇ। ਅਜਿਹੀਆਂ ਚੀਜ਼ਾਂ ਤੁਸੀਂ ਆਪਣੀ ਐਮਰਜੈਂਸੀ ਕਿੱਟ ਦੇ ਵਿੱਚ ਰੱਖ ਸਕਦੇ ਹੋ ਤੇ ਇਸ ਐਮਰਜੈਂਸੀ ਕਿੱਟ ਦੇ ਨਾਲ ਤੁਹਾਨੂੰ ਜਿਹੜਾ ਹੈ ਉਹ ਫਾਇਦਾ ਹੋਵੇਗਾ। ਸੋ ਇਹ ਕੁਝ ਪੁਆਇੰਟ ਜਿਹੜੇ ਨੇ ਉਹ ਦੱਸੇ ਗਏ ਨੇ, ਇਸ ਪੁਆਇੰਟ ਦੇ ਨਾਲ ਤੁਹਾਡਾ ਬਚਾਅ ਹੋ ਸਕਦਾ ਹੈ, ਇਸ ਪੁਆਇੰਟ ਦੇ ਨਾਲ ਜਿਹੜਾ ਹੈ ਤੁਸੀਂ ਬਚ ਸਕਦੇ ਹੋ। ਸੋ ਜੋ ਕੁਝ ਆਫੀਸ਼ੀਅਲੀ ਆ ਰਿਹਾ ਹੈ ਤੁਸੀਂ ਉਹਨਾਂ ਚੀਜ਼ਾਂ ਤੇ ਨਿਗਰਾਨੀ ਰੱਖਣੀ ਹੈ ਤਾਂ ਕਿ ਤੁਹਾਨੂੰ ਜਿਹੜਾ ਪਤਾ ਲੱਗ ਸਕੇ, ਚਾਹੇ ਤੁਸੀਂ ਰੇਡੀਓ ਦੇ ਜ਼ਰੀਏ ਦੇਖੋ ਚਾਹੇ ਟੈਲੀਵਿਜ਼ਨ ਦੇ ਵਿੱਚ ਦੇਖੋ, ਪਰ ਫੇਕ ਚੀਜ਼ਾਂ ਤੋਂ ਜਿਹੜਾ ਉਹ ਦੂਰ ਰਹਿਣਾ ਹੈ। ਸੋ ਇਹ ਕੁਝ ਐਡਵਾਈਜ਼ਰੀ ਤੁਹਾਨੂੰ ਅਸੀਂ ਦੱਸੀ ਹੈ ਜੋ ਕਿ ਲਾਗੂ ਕੀਤਾ ਗਿਆ ਜਾਂ ਸਲਾਹ ਦਿੱਤਾ ਗਿਆ ਜਿਸ ਦੇ ਨਾਲ ਤੁਹਾਡਾ ਬਚਾਅ ਹੋ ਸਕਦਾ ਹੈ।